ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Canada ਦੇ Immigration ਮਿਨਿਸਟਰ ਮਾਰਕ ਮਿਲਰ ਦੀ ਜਗ੍ਹਾ ਹੁਣ ਕੈਨੇਡਾ ਦੀ Immigration ਮਿਨਿਸਟਰ ਰਚੇਲ ਬਿਡਾਪਨ ਨੇ ਲਈ ਹੈ। ਉਹਨਾਂ ਦੇ ਵੱਲੋਂ Immigration ਨੂੰ ਲੈ ਕੇ ਸਭ ਤੋਂ ਪਹਿਲਾ ਬਿਆਨ ਆਇਆ ਹੈ। ਉਹ ਇੱਕ ਕੈਬਨਿਟ ਮੀਟਿੰਗ ਦੇ ਲਈ ਜਾ ਰਹੇ ਸੀਗੇ, ਆਪਦੇ ਕੈਬਨਿਟ ਦੀ ਪਲੇਠੀ ਮੀਟਿੰਗ ਵਾਸਤੇ ਜਾ ਰਹੇ ਸੀਗੇ। ਇਸ ਦੌਰਾਨ ਮੀਡੀਆ ਨੇ ਉਹਨਾਂ ਤੋਂ ਸਵਾਲ ਕੀਤਾ, ਉਹਨਾਂ ਨੇ ਉਸ ਦਾ ਜਵਾਬ ਕੀ ਦਿੱਤਾ ਤੇ ਉਹਨਾਂ ਦਾ ਪਹਿਲਾ Immigration ਨੂੰ ਲੈ ਕੇ ਕੀ ਕੁਝ ਮੰਨਣਾ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ਼ਨ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦੇ ਨਵੇਂ Immigration ਮਿਨਿਸਟਰ ਬਣੇ ਨੇ ਰਚੇਲ ਬਿਡਾਪਨ, ਜਿਨ੍ਹਾਂ ਦੇ ਵੱਲੋਂ Immigration ਨੂੰ ਲੈ ਕੇ ਪਲੇਠਾ ਬਿਆਨ, ਜਿਹਨੂੰ ਕਿਹਾ ਜਾਂਦਾ ਕਿ ਪਹਿਲਾ ਬਿਆਨ, ਫਸਟ ਰਿਐਕਸ਼ਨ ਦਿੱਤਾ ਗਿਆ ਹੈ। ਦਰਅਸਲ ਮੀਡੀਆ ਨੇ ਉਹਨਾਂ ਤੋਂ ਸਵਾਲ ਕੀਤਾ ਸੀਗਾ ਕਿ ਭਈ Immigration ਨੂੰ ਲੈ ਕੇ ਤੁਹਾਡਾ ਕੀ ਪਲਾਨ ਹੋਣ ਵਾਲਾ ਹੈ, ਤਾਂ ਰਚੇਲ ਨੇ ਉਸ ਦਾ ਕੀ ਜਵਾਬ ਦਿੱਤਾ, ਪਹਿਲਾਂ ਸੁਣੋ, ਉਸ ਤੋਂ ਬਾਅਦ ਆਪਾਂ ਇਹਨੂੰ ਐਕਸਪਲੇਨ ਕਰਾਂਗੇ। ਪਹਿਲਾਂ ਤੁਸੀਂ ਸੁਣੋ ਕਿ ਰਚੇਲ ਨੇ ਕਿਹਾ ਕੀ।
Minister, are you going to keep the same immigration caps in place?
I'm going to uh, maintain the, the levels that plan that was announced in, in November, but I think as the world continues to change, we need to look at how we do things here in Canada, not only how we govern, how we welcome people to Canada, and how we grow as a country.
And are you expecting to be more prominent on the Canada U S file now that you'll be dealing with issues like immigration, illegal immigrants crossing over the border?
I have my first cabinet meeting in a few moments, and I'll learn more. I'm looking forward to all of the challenges ahead, and I'm definitely ready to rumble.
ਤੁਸੀਂ ਦੇਖਿਆ, ਰਚੇਲ ਪਹਿਲੀ ਕੈਬਨਿਟ ਮੀਟਿੰਗ ਦੇ ਵਾਸਤੇ ਜਾ ਰਹੇ ਸੀਗੇ ਤੇ ਇਸ ਦੌਰਾਨ ਜਦੋਂ ਤੁਰੇ ਜਾ ਰਹੇ ਸੀਗੇ ਤੇ ਇਸ ਦੌਰਾਨ ਉਹਨਾਂ ਨੂੰ ਜਲਦਬਾਜ਼ੀ ਦੇ ਵਿੱਚ ਇੱਕ ਕੁਐਸਚਨ ਕੀਤਾ ਗਿਆ ਕਿ ਭਈ Immigration ਨੂੰ ਲੈ ਕੇ ਨਵਾਂ ਪਲਾਨ ਕੀ ਹੋਣ ਵਾਲਾ ਹੈ, ਕਿਉਂਕਿ ਕੈਨੇਡਾ ਦੇ ਵਿੱਚ ਹੁਣ ਨਾ ਸਿਰਫ ਕੈਨੇਡਾ ਦੇ ਪ੍ਰਧਾਨ ਮੰਤਰੀ ਚੇਂਜ ਹੋਏ ਨੇ, ਸਗੋਂ ਕੈਬਨਿਟ ਦੇ ਵਿੱਚ ਵੀ ਰੀਸ਼ਫਲ ਹੋਇਆ ਹੈ। ਸੋ ਉਹਦਾ ਇੰਪੈਕਟ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ Immigration ਪਲਾਨ ਦੇ ਉੱਤੇ ਕੀ ਪੈਣ ਵਾਲਾ ਹੈ? ਤਾਂ ਉਹਨਾਂ ਨੇ ਸਾਫ਼ ਗੱਲ ਕਹੀ ਕਿ ਭਈ Immigration ਦਾ ਲੈਵਲ ਪਲਾਨ ਜਿਹੜਾ ਡਿਸਾਈਡ ਹੋ ਚੁੱਕਾ ਹੈ ਨਵੰਬਰ ਦੇ ਵਿੱਚ, ਅਸੀਂ ਉੱਤੇ ਹੀ ਕੰਮ ਕਰਾਂਗੇ, ਅਸੀਂ ਕੋਈ ਨਵਾਂ ਪਲਾਨ ਲੈ ਕੇ ਨਹੀਂ ਆ ਰਹੇ। ਫਿਲਹਾਲ ਦੀ ਘੜੀ ਉਹਦਾ ਰੀਜ਼ਨ ਵੀ ਇੱਕ ਸਮਝਿਆ ਜਾ ਸਕਦਾ ਹੈ, ਕਿਉਂਕਿ ਇਲੈਕਸ਼ਨ ਬਿਲਕੁਲ ਸਿਰ ਤੇ ਨੇ ਕੈਨੇਡਾ ਦੇ ਵਿੱਚ। ਦੋ ਚਾਰ ਮਹੀਨੇ ਦੇ ਵਿੱਚ ਜਦੋਂ ਇਲੈਕਸ਼ਨ ਹੋਣੇ ਨੇ ਤਾਂ ਇਸ ਦੌਰਾਨ ਬਹੁਤ ਵੱਡੇ ਲੈਵਲ ਦੇ ਉੱਤੇ ਹੋਰ ਚੇਂਜਸ ਐਕਸਪੈਕਟ ਜਾਂ ਉਮੀਦ ਨਹੀਂ ਕੀਤੇ ਜਾ ਸਕਦੇ। ਪਰ ਉਹਨਾਂ ਨੇ ਇੱਕ ਗੱਲ ਕੀਤੀ ਹੈ ਕਿ ਜੇਕਰ ਜ਼ਰੂਰਤ ਦੇ ਹਿਸਾਬ ਦੇ ਨਾਲ ਕੋਈ ਚੇਂਜਸ ਕਰਨੇ ਪਏ ਤਾਂ ਉਹ ਲਾਜ਼ਮੀ ਕੀਤੇ ਜਾਣਗੇ, ਪਰ Immigration ਨੂੰ ਲੈ ਕੇ ਕੋਈ ਬਹੁਤ ਵੱਡਾ ਫੇਰ ਬਦਲ ਜਾਂ ਕੋਈ ਬਹੁਤ ਵੱਡੇ ਲੈਵਲ ਦੇ ਉੱਤੇ ਚੇਂਜਸ ਜਿਹੜੇ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਣਗੇ। ਉਹਨਾਂ ਨੇ ਕਿਹਾ ਕਿ ਕਿਸ ਤਰੀਕੇ ਦੇ ਨਾਲ ਜੋ ਅਨਾਉਂਸਮੈਂਟ ਹੋ ਚੁੱਕੀ ਹੈ ਜਾਂ ਜਿਹੜੀਆਂ ਪਾਲਿਸੀਜ਼ ਅਨਾਉਂਸ ਹੋ ਚੁੱਕੀਆਂ ਨੇ ਜਾਂ ਜਿਹੜਾ Immigration ਪਲਾਨ ਪੱਕੇ ਕਰਨ ਵਾਲਾ ਅਨਾਉਂਸ ਹੋ ਚੁੱਕਾ ਹੈ, ਉਹ ਉਸੇ Immigration ਪਲਾਨ ਦੇ ਉੱਤੇ ਕੰਮ ਕਰਨਗੇ। ਇਹਦਾ ਮਤਲਬ ਸਾਫ਼ ਜਿਹਾ ਹੈ ਕਿ ਜਿਹੜਾ Immigration ਦੇ ਵਿੱਚ ਪੱਕੇ ਹੋਣ ਦਾ ਪਲਾਨ ਅਨਾਉਂਸ ਕੀਤਾ ਗਿਆ ਪੱਚੀ ਛੱਬੀ ਦੇ ਵਾਸਤੇ, ਛੱਬੀ ਸਤਾਈ ਦੇ ਵਾਸਤੇ, ਫਿਲਹਾਲ ਦੀ ਘੜੀ ਉਹੀ ਰਹੇਗਾ ਤੇ ਉਸੇ ਲੈਵਲ ਪਲਾਨ ਦੇ ਉੱਤੇ ਕੈਨੇਡਾ ਕੰਮ ਕਰੇਗਾ, ਉਸੇ ਪਲਾਨ ਦੇ ਉੱਤੇ Immigration ਜਿਹੜਾ ਉਹ ਕੈਨੇਡਾ ਦਾ ਟਿਕਿਆ ਰਹੇਗਾ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਹੋਰ ਅਪਡੇਟ ਇਹਦੇ ਨਾਲ ਜੁੜੀ ਹੁੰਦੀ ਹੈ, ਲੈ ਕੇ ਤੁਹਾਡੇ ਤੱਕ ਆਵਾਂਗੇ। ਬਣੇ ਰਹੋ Bajwa and Sandhu Vlogs ਦੇ ਨਾਲ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।